ਨੇ ਆਧੁਨਿਕ ਚਿੰਨ ਲਈ ਸਾਰੇ ਪੰਜਾਬ ਵਾਸਤੇ ਜਿਹੜੀਆਂ ਉਹ ਸਬਸਕ੍ਰਾਈਬਰਸ ਤੇ ਸੀਵਰੇਜ ਨੂੰ ਜਿਹੜੀ ਸਾਫ ਕਰਦੀ ਹੈ ਜਿਹੜੀ ਮਸ਼ੀਨ ਵੱਡੀ ਮਸ਼ੀਨਾਂ ਸਖਸ਼ਣਾਂ ਤੋਂ ਮਿਲਾਈਆਂ ਨੇ ਉਹ ਸਾਰੇ ਪੰਜਾਬ ਵਾਸਤੇ ਅਸੀਂ ਬਜਟ ਬਣਾਇਆ ਉਹ ਔਰਿੰਕਾ ਕਰੋੜ ਤੇ 44 ਕਰੋੜ ਤੋਂ 730 ਮਸ਼ੀਨਾਂ ਤੋਂ 4 ਕਰੋੜ ਦਾ ਬਜਟ ਹੈ ਉਹਦੇ ਚੋ ਪਹਿਲੇ ਕਲਸਟਰ ਵਾਸਤੇ ਜੋ ਸੰਗਰੂਰ ਨੂੰ ਸੀ ਕਲਸਟਰ ਬਣਾਇਆ ਹੈ ਕਲਸਟਰ ਦਾ ਹੈੱਡ ਆਫਿਸ ਲਾ ਲੋ ਸਾਡੇ ਵੱਲ ਤੇ ਚਾਰ ਪੰਜ ਚਿਲੇ ਲਈ ਗੱਡੀਆਂ ਉੱਥੇ ਖੜੀਆਂ ਰਹਿਣਗੀਆਂ ਤੇ ਜਿਹੜੇ ਚਿਲੇ ਨੂੰ ਕੋਈ ਸੀਵਰੇਜ ਵਾਸਤੇ ਚਾਹੀਦੀ ਉਹ ਉੱਥਾਰੋ ਹੀ ਤਾਂ ਚਾਹੀਦੀ ਨਹੀਂ ਸਫਾਈ ਵਾਸਤੇ ਚਾਹੀਦੀ ਉਹ ਉੱਥੇ ਚਲੀ ਜਾਵੇ ਤੇ ਨਾਲ 2 ਸਾਲ ਵਾਸਤੇ ਇਹਨਾਂ ਦਾ ਜਿਹੜਾ ਸਟਾਫ ਹੈ 216 14 ਕਰੋੜ 31 ਲੱਖ ਦਾ ਹੈ 216 ਮਸ਼ੀਨਾਂ ਇੱਕ ਤੇ ਸੰਗਰੂਰ ਵਾਸਤੇ ਤੇ ਟੂਰੇ ਵਾਸਤੇ ਵੀ ਅਲੱਗ ਤਵਾਰੀਆਂ ਨੇ ਉਹ ਵੀ 2-4 ਦਿਨਾਂ ਚੱਲ। ਉਹਦਾ ਵੀ ਕੋਲ ਨੂੰ ਗਲਾਮਾ ਲੱਗਦਾ। ਤੇ ਸ਼ਹਿਰਾਂ ਦੀ ਸਿਵਰੇਜ ਵੀ ਤੇ ਸੜਕਾਂ ਦੀ ਸਫਾਈ। ਸੋ ਇਹਦੇ ਨਾਲ ਸਟਾਫ ਵੀ 2 ਸਾਲ ਲਈ ਟਾਈਟਲ ਦਾ ਨਾਲ ਹੀ ਆਉਂਦੇ ਨੇ। ਤੇ ਕਿਉਂਕਿ ਟੈਕਨੀਕਲ ਜਿਹੜੇ ਨੇ ਉਹਨਾਂ ਨੂੰ ਪਤਾ ਇਹਨੇ ਚਲਾਉਣਾ ਹੈ। ਸੋ ਸ੍ਰੀਵਰਜ ਕਲਸਟਰ ਦਾ ਅਧਿਕਾਰੀ ਬਾਕੀ ਸਮੇਂ ਤੇ ਹਰ ਇਸ ਤੋਂ ਪਹਿਲਾਂ ਜਿਹੜੇ ਸਾਡਾ ਸਰਕਾਰੀ ਪੋਸਟ ਨੇ ਇਸ ਨਾਲ ਆਪਣੀ ਨਾਜ਼ੁਕ ਕਾਰਜਾਤ ਨੂੰ ਕਰਵਾਇਆ ਹਾਂ ਜੀ ਸਬ ਤਸੀਲ ਭਵਾਨੇ ਦਾ ਜਿਹਦੇ ਵਿੱਚ ਬਹੁਤ ਸ਼ਾਨਦਾਰ ਐਸਜੀਮਾਫਿਸ ਭਾਗ ਖਰ ਦਾ ਖਰ ਦੇ ਅੰਦਰ ਅਟਵਾਰੀ ਆਫਿਸ ਕਾਨੂੰਗੋ ਆਫਿਸ ਤੇ ਰਿਕਾਰਡ ਜਿਹੜਾ ਰਿਪੋਰਟ ਰੂਮ ਵੀ ਹੈ ਤੇ ਤਾਂ ਕਿ ਇੱਕੋ ਜਗਹ ਸਾਰਾ ਕੁਝ ਮਿਲ ਜੇ ਪਟਵਾਰਖਾਨਾ ਕਿਤੇ ਹੋਰ ਹੁੰਦਾ ਸੀ ਹੈਨਾ ਤੇ ਜਿਹੜਾ ਐਸਡੀਐਮ ਦਾ ਆਫਿਸ ਕਿਤੇ ਹੋਰ ਹੁੰਦਾ ਸੀ ਤੇ ਫਰਦ ਕੇਂਦਰ ਕਿਤੇ ਹੋਰ ਹੁੰਦਾ ਸੀ ਬਹੁਤ ਜਗ੍ਹਾ ਤੇ ਜਾਣਾ ਪੈਂਦਾ ਸੀ ਪਿਆੜੀ ਫੁੱਟ ਸੋ ਸੱਤਸੀਲ ਚੀਮਾ ਵੀ ਚੱਲੀ ਜਿਹੜੀ ਹੈ ਉਹਨਾਂ ਦਾ ਵੀ ਹੋ ਚੁੱਕਿਆ ਤੇ ਗਿਰਵੇ ਦਾ ਵੀ ਹੋ ਚੁੱਕਿਆ ਤੇ ਇੱਥੇ ਆਪਣੇ 1 ਹਰਦਨ ਹੋ ਚੁੱਕਿਆ ਆਉਣ ਵਾਲੇ ਦਿਨਾਂ ਚ ਅਸੀਂ ਆਪਦੇ ਸਾਰੇ ਸੱਤਸੀਲਾਂ ਤੇ ਤਸਵੀਲਾਂ ਨੂੰ ਅਪਡੇਟ ਕੀਤਾ ਜੁਗਾ ਲੇਟੈਸਟ ਜਿਹੜਾ ਬਿਲਡਿੰਗ ਹੈ ਲੇਟੈਸਟ ਮਟੀਰੀਅਲ ਨਾਲ ਸ਼ਾਨਦਾਰ ਉੱਥੇ ਬਾਥਰੂਮ ਬਣਾਏ ਹੋਏ ਨੇ ਵੇਟਿੰਗ ਰੂਮ ਨੇ ਮੀਨ ਵਾਲੇ ਪਾਣੀ ਦਾ ਪ੍ਰਬੰਧ ਹੈ ਤਾਂ ਕਿ ਜੋ ਵੀ ਆਵੇ ਉੱਥੇ ਉਹਨੂੰ ਕੋਈ ਧੱਕੇ ਨਾ ਖਾਏ ਅੱਜ ਕਿਸਾਨ ਹਾਂਜੀ ਚਾਰ ਚਾਰ ਮੀਟਿੰਗਾਂ ਤਾਂ ਮੈਂ ਵੀ ਨਾਲ ਸੀ ਜਦ ਤੋਂ ਪਹਿਲਾਂ ਸੀ ਤੇ ਅੱਜ ਫੇਰ ਜਿਹੜਾ ਅੱਜ ਸ਼ਿਵਰਾਜ ਚੌਹਾਨ ਜੀ ਕਿਸ ਮੰਤਰੀ ਵੀ ਆ ਰਹੇ ਨੇ ਕਿਸ ਮੀਟਿੰਗ ਤੋਂ ਆ ਨਹੀਂ ਸਕੇ ਮੈਨੂੰ ਉਮੀਦ ਹੈ ਕਿ ਕੇਂਦਰ ਸਰਕਾਰ ਜਿਹੜਾ ਰੋਜ਼ ਇਹ ਮਗਰਾ ਮੰਨ ਕੇ ਤੇ ਕਿਸਾਨਾਂ ਦਾ ਜਿਹੜਾ